Anandpur Sahib ਸੰਗਤਾਂ ਜਾਂਦੀਆਂ ਹੋਲੇ ਮਹੱਲੇ ਤੇ, ਕਈ ਵੱਖੋ ਵੱਖਰੇ ਰੰਗ ਦੇਖਣ ਨੂੰ ਮਿਲਦੇ ਨੇ। ਖਾਸ ਤੌਰ ਦੇ ਉੱਤੇ ਟਰੈਕਟਰਾਂ ਦੇ ਉੱਤੇ ਮਹਿੰਗੇ ਵੂਫਰ, DJ, ਮਹਿੰਗੀ ਐਕਸੈਸਰੀ ਲੱਗੀ ਹੋਈ ਨਜ਼ਰ ਆਉਂਦੀ ਹੈ। ਸਟੀਅਰਿੰਗ ਖਾਸ ਤੌਰ ਤੇ ਤੁਸੀਂ ਦੇਖ ਸਕਦੇ ਹੋ, ਖਾਸ ਸਜਾਇਆ ਹੋਇਆ ਇਹ ਟਰੈਕਟਰ ਨਜ਼ਰ ਆਊਗਾ। ਆਮ ਤੌਰ ਤੇ ਜੋ ਟਰੈਕਟਰ ਖੇਤਾਂ ਦਾ ਰਾਜਾ ਮੰਨਿਆ ਜਾਂਦਾ ਹੈ, Anandpur Sahib ਦੀ ਧਰਤੀ 'ਚ ਵੱਖੋ ਵੱਖਰੇ ਰੰਗ ਦੇਖਣ ਨੂੰ ਮਿਲਦੇ ਆ, ਵੱਖੋ ਵੱਖਰੇ ਗਾਣੇ ਚੱਲਦੇ ਆ। ਕੀ ਕਹਿਣਾ ਚਾਹੁੰਦੇ ਹੋ ਇਸ ਤਰੀਕੇ ਦੇ ਨਾਲ ਜਦੋਂ ਜਾਂਦੇ ਹੋ, ਕੀ ਭਾਵ ਹੈ?
ਭਾਜੀ ਬੜਾ ਮਜ਼ਾ ਆਣਾ ਜਦ ਆਪਾਂ ਇਸ ਤਰੀਕੇ ਨਾਲ ਜਾਂਦੇ ਆ, ਬੜਾ ਮਜ਼ਾ ਆਉਂਦਾ ਸਾਨੂੰ ਜਾਣ ਨੂੰ।
ਕਿੱਥੋਂ ਆਏ ਹੋ?
ਅਸੀਂ ਆਏ ਨੰਗਲ ਡੈਮ ਤੋਂ ਜੀ।
ਨੰਗਲ ਤੋਂ ਆ ਰਹੇ ਹੋ?
ਹਾਂਜੀ।
ਔਰ ਇਹ ਵੂਫਰ ਜਿਹੜਾ ਖਾਸ ਤੌਰ ਤੇ ਹੁਣ ਲਵਾਇਆ ਕਿ ਹਮੇਸ਼ਾ ਹੀ?
ਭਾਜੀ ਸਾਡਾ ਸ਼ੌਂਕ ਇਹੀ ਹੈ, ਸ਼ੌਂਕ ਨੂੰ ਟਰੈਕਟਰ ਰੱਖਿਆ ਵਾ ਜੀ।
ਸ਼ੌਂਕ ਨੂੰ ਰੱਖਿਆ ਹੈ, ਵਾਹੀ ਵਾਸਤੇ ਨਹੀਂ ਹੈਗਾ ਇਹ?
ਵਾਹੀ ਆਪਣੀ ਕਰੀ ਦੀ, ਬਾਕੀ ਸ਼ੌਂਕ ਨੂੰ ਸਾਰਾ ਸਿਸਟਮ ਲੱਗਾ ਜੀ।
ਔਰ ਇਹ ਨਵੇਂ ਤੌਰ ਦਾ ਸਟੀਅਰਿੰਗ ਦੇਖਿਆ ਹੈ?
ਨਵੇਂ ਤੌਰ ਦੇ ਪਿੱਛੇ ਵੀ ਟਰੈਕਟਰ ਨੂੰ ਮੈਕ ਪਏ ਵੇ ਆ, ਤੁਸੀਂ ਦੇਖ ਸਕਦੇ ਆ, ਕੈਮਰੇ ਦੇ ਵਿੱਚ ਦਿਖਾ ਸਕਦੇ ਆ। ਠੀਕ ਹੈ ਜੀ।
ਇਹ ਕੀ ਚੀਜ਼ ਹੈ?
ਇਹ ਪ੍ਰੈਸ਼ਰ ਹੋਰਨ ਲੱਗਿਆ ਜੀ, ਕੰਪਰੈਸ਼ਰ ਲੱਗਿਆ।
ਇਹ ਤਾਂ ਅਲਾਊਡ ਨਹੀਂ ਹੈਗਾ।
ਚਲੋ ਹੋਲੇ ਨੂੰ ਚੱਲਦਾ ਜੀ, ਸ਼ੌਂਕ ਦਾ ਕੋਈ ਮੁੱਲ ਨਹੀਂ ਹੈ।
ਇਹ ਕੋਈ ਰੋਕਦਾ ਨਹੀਂ ਹੈਗਾ ਹੋਲੇ ਮਹੱਲੇ ਜਦੋਂ?
ਰੋਕੀ ਜਾਵੇ ਜੀ, ਸ਼ੌਂਕ ਦਾ ਕੋਈ ਮੁੱਲ ਨਹੀਂ ਹੈ ਜੀ। ਸ਼ੌਂਕ ਦਾ ਸਾਡੇ ਵਾਸਤੇ ਕੋਈ ਮੁੱਲ ਨਹੀਂ।
ਠੀਕ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਲੱਗਦਾ ਜੀ ਬਾਈ ਆ ਕੇ, ਅਸੀਂ ਜੁੜੇ ਹੋਏ ਆ ਆਪਣਾ ਸਿੱਖੀ ਨਾਲ, ਵਧੀਆ ਰੰਗ ਬਰੰਗੇ ਦੇਖਣ ਨੂੰ ਮਿਲਦੇ ਆ। ਅਸੀਂ ਤਾਂ ਲੋਕਲ ਆ, ਦੂਰੋਂ ਆਉਂਦੇ ਸੰਗਤ, ਆਪਾਂ ਵੀ ਦੂਰੋਂ ਦੇਖ ਕੇ ਮੋਡੀਫਾਈ ਕਰਿਆ ਕਿਸੇ ਨੂੰ ਦੇਖ ਕੇ।
ਇਹ ਕਿਰਾਇਆ ਕਿੱਥੋਂ ਹੈ?
ਇਹ ਭਾਜੀ ਨਕੋਦਰ ਤੋਂ ਕਰਾਇਆ ਜੀ। ਜਿਹੜਾ ਮਿਊਜ਼ਿਕ ਸਿਸਟਮ ਲੱਗਿਆ ਹੋਇਆ ਹੁਸ਼ਿਆਰਪੁਰ ਸਮਰਾ ਸਾਊਂਡ ਫੋਰਐਵਰ ਤੋਂ ਲੱਗਿਆ ਜੀ, ਹੁਸ਼ਿਆਰਪੁਰੋਂ।
ਕਿੰਨੇ ਕਿੰਨੇ ਪੈਸੇ ਲਾਏ?
ਇਹ ਭਾਜੀ 46,000 ਰੁਪਇਆ ਲੱਗ ਗਿਆ, ਵਿੱਚ 36 ਪੱਖਾ ਲੱਗਿਆ ਤੇ ਮਿਊਜ਼ਿਕ ਸਿਸਟਮ ਸਾਰਾ।
ਇਹ ਪੱਖਾ ਕਾਹਦੇ ਵਾਸਤੇ ਹੈ?
ਇਹ ਜਾਂ ਵਾਹੀ ਬੂਈ ਕਰੀ ਦੀ ਹੈ ਨਾ, ਗਰਮੀ ਪੈਂਦੀ ਤਾਂ ਫਿਰ।
ਅੱਛਾ, ਨਾਲ ਪੱਖਾ ਲਵਾ ਲਿਆ ਤੇ ਵਾਹੀ ਕਰਦੇ ਹੋ?
ਹਾਂਜੀ।
ਗਾਣੇ ਲਾ ਕੇ ਵਾਹੀ ਕਰਦੇ ਹੋ ਵਧੀਆ।
ਹਾਂਜੀ।
46,000 ਕੱਲਾ ਸਿਸਟਮ ਤੇ ਲਾਇਆ।
ਹਾਂਜੀ।
ਹੋਰ ਕੀ ਮੋਡੀਫਾਈ ਕਰਾਇਆ?
ਹੋਰ ਭਾਜੀ ਮੋਹਰੇ ਮੈਕ ਪਏ ਆ, ਪਿੱਛੇ ਮੈਕ ਪਏ ਆ, ਰਿਮ ਪਏ ਆ ਜੀ।
ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾ ਦੇਣ, ਉਹ ਵੀ ਦਿਖਾ ਦਿੰਨੇ ਆ। ਖਾਸ ਤੌਰ ਤੇ ਇਹ ਜਿਹੜੇ ਟਰੈਕਟਰ ਨੇ ਐਸੇ ਬਹੁਤ ਸਾਰੇ ਨਜ਼ਰ ਆਉਣਗੇ। ਕਿਹਾ ਜਾਂਦਾ ਕਿ ਜ਼ਿਮੀਂਦਾਰ ਕੋਲੇ ਹੁਣ ਪੈਸਾ ਨਹੀਂ, ਪਰ ਐਸੇ ਸ਼ੌਂਕ ਦੇ ਨਾਲ ਬਣਵਾਏ ਹੋਏ ਬੜੇ ਸਾਰੇ ਟਰੈਕਟਰ ਇੱਥੇ ਦੇਖਣ ਨੂੰ ਮਿਲਦੇ ਨੇ। 46,000 ਦਾ ਮਿਊਜ਼ਿਕ ਸਿਸਟਮ ਇਹ ਦੱਸ ਰਹੇ ਨੇ। ਇਹ ਖਾਸ ਤੌਰ ਤੇ ਇਹ ਕੀ ਹੈਗਾ, ਥੋੜਾ ਦੱਸ ਦਿਓ।
ਇਹ ਭਾਜੀ ਪਿਛਲੀਆਂ ਪਲੇਟਾਂ ਕਰਾ ਕੇ ਨਿਕਲ ਕਰਾਈਆਂ ਹੋਈਆਂ, ਓਨਲੀ ਸ਼ੌਂਕ ਨੂੰ।
ਸਿਰਫ ਸ਼ੌਂਕ?
ਇਹ ਤੇ ਪਿੱਛੇ ਟਰਾਲੀ ਨਹੀਂ ਜੁੜਨੀ ਹੈ, ਓਨਲੀ ਸ਼ੌਂਕ ਨੂੰ, ਸਿਰਫ ਸ਼ੌਂਕ ਨੂੰ ਜੇ ਜਾਣਾ ਤਾਂ ਉਹ ਮੋਹਰੇ ਵੀ ਲਾਏ ਵੀਲ ਹੈ ਜੀ।
ਔਰ ਉਹ ਅਲੋਏ ਵੀਲ ਨੇ?
ਹਾਂਜੀ। ਇਹ ਭਾਜੀ ਸਾਰਾ ਸ਼ੌਂਕ ਨੂੰ ਮੋਡੀਫਾਈ ਕਰਾਇਆ ਹੋਇਆ।
ਔਰ ਸੰਤਾਂ ਵਾਲੇ ਗਾਣੇ ਲਾ ਕੇ ਚੱਲਦੇ ਹੋ?
ਸੰਤਾਂ ਵਾਲੇ ਗਾਣੇ ਚਲਾਣੇ, ਸਿੱਖੀ ਸਾਡਾ ਪੇਸ਼ਾ ਜੀ।
ਬਿਲਕੁਲ। ਸੋ ਇਹ ਵੱਖੋ ਵੱਖਰੇ ਰੰਗ Anandpur Sahib ਦੀ ਧਰਤੀ ਤੇ ਦੇਖਣ ਨੂੰ ਮਿਲਦੇ ਨੇ। ਬਿਲਕੁਲ, ਇਹ ਤਸਵੀਰਾਂ ਅਸੀਂ ਦਿਖਾ ਦਿੰਨੇ ਆ। ਸ਼ੌਂਕ ਹੈ, ਹਾਲਾਂਕਿ ਜ਼ਿਮੀਂਦਾਰ ਤੇ ਸਵਾਲ ਨੇ ਕਿ ਜ਼ਿਮੀਂਦਾਰ ਜਿਹੜਾ ਉਹ ਪੈਸੇ ਪੈਸੇ ਦਾ ਮੁਹਤਾਜ ਹੁੰਦਾ ਜਾ ਰਿਹਾ ਹੈ, ਪਰ ਸ਼ੌਂਕ ਦਾ ਮੁੱਲ ਨਹੀਂ, ਜਿਨ੍ਹਾਂ ਕੋਲ ਹੈ ਉਹ ਇਸ ਕਦਰ ਪੈਸਾ ਜਿਹੜਾ ਉਹ ਲਾ ਰਹੇ ਨੇ। ਕੈਮਰਾ ਪਰਸਨ ਦਰਸ਼ਨ ਸਿੰਘ ਦਰਸ਼ੀ ਦੇ ਨਾਲ ਸਿਮਰਨਜੋਤ ਸਿੰਘ, ਡੇਲੀ ਪੋਸਟ, ਸ਼੍ਰੀ Anandpur Sahib.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।